ਅਸਿਕਾਲ ਤੁਸੀਂ ਜੁੜਿਆ ਬੋਕਰ ਜਗਮੀਤ ਦੇ ਨਾਲ ਇੰਸਟਾਗ੍ਰam ਤੇ ਰੀਲਾਂ ਵਾਇਰਲ ਬਹੁਤ ਹੁੰਦੀਆਂ ਐ ਤੇ ਬਹੁਤ ਸਾਰੇ ਲੋਕ ਆਪਣਾ ਟੈਲੈਂਟ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆ ਸਾਡੇ ਨਾਲ ਇੱਕ ਸੰਤੋਖ ਜੀ ਇਹ ਵੀ ਇੰਸਟਾਗ੍ਰam ਤੇ ਆਪਣਾ ਟੈਲੈਂਟ ਦਿਖਾਉਂਦੇ ਆ ਆਪਾਂ ਗੱਲ ਕਰਾਂਗੇ ਸਵਾਗਤ ਕਰਾਂ ਜੀ। ਹਾਂਜੀ ਅੱਛਾ ਜੀ ਕਿਵੇਂ ਪੈ ਜਾਂਦੀ ਆਈਡੀ ਆਇਆ ਵੀ ਰੀਲਾਂ ਬਣਾਇਆ ਕਰਾ ਇੰਸਟਾਗ੍ਰam ਤੇ? ਬਸ ਸ਼ੌਂਕ ਨਾਲ ਬਣਾਉਂਦੇ ਸੀ। ਹੂੰ ਤੇ ਜਦੋਂ ਮੰਨ ਲਓ ਕਿਸੇ ਦੀ ਰੀਲਾਂ ਦੇਖਦੇ ਸੀ ਤੇ ਸਾਰੇ ਕਹਿੰਦੇ ਸੀ ਵੀ ਇਹ ਇੰਸਟਾਗ੍ਰam ਤੇ ਤੁਸੀਂ ਕਮਾਈ ਕਰ ਸਕਦੇ ਜਿਆਦਾ ਘਰ ਦਾ ਖਰਚਾ ਵਧੀਆ ਚਲਾ ਸਕਦੇ ਜੇ ਤੇ ਮੇਰੇ ਘਰ ਦੇ ਹਾਲਾਤ ਬਹੁਤ ਹੀ ਗੰਭੀਰ ਹਨ ਬਹੁਤ ਹੀ ਜਿਆਦਾ ਮਾੜੇ ਨੇ ਕਾਫੀ ਸਾਲਾਂ ਤੋਂ ਇਹ ਚੱਲਦੇ ਆ ਲੈਨੇ ਤੇ ਮੈਂ ਵਾਸਤੇ 2020 ਦੀ ਵੀਡੀਓ ਬਣਾਣ ਲੱਗਿਆ ਤੇ ਜਦੋਂ ਲੋਕ ਮੈਨੂੰ ਗਲਤ ਕਮੈਂਟ ਕਰਦੇ ਸੀ ਤੇ ਮੈਂ ਆਪਣੀ ਆਈਡੀ ਹੀ ਡਿਲੀਟ ਮਾਰ ਦਿੰਦੀ ਸੀ ਬਣਾਣੀ ਹੀ ਛੱਡ ਦਿੰਦੀ ਸੀ ਤੇ ਹੁਣ ਜਿਹੜੀ ਆ ਹੁਣ ਨਹੀਂ ਆਈਡੀ ਬਣਾਈ ਹੈ ਇੱਥੇ ਇੱਕ ਵੀਡੀਓ ਮੇਰੀ ਵਾਇਰਲ ਹੋਈ ਹੈ ਬਸ ਝਾੜੂ ਵਾਲੀ ਤੇ ਮੈਨੂੰ ਇਹ ਤੇ ਲੋਕਾਂ ਨੇ ਬਹੁਤ ਗੰਦੇ ਕਮੈਂਟ ਕੀਤੇ ਨੇ ਬਹੁਤ ਹੀ ਗਲਤ ਮੈਨੂੰ ਬੋਲਾ ਪੂਰਾ ਬਲਾ ਇਹ ਨਹੀਂ ਦੇਖਿਆ ਕਿ ਮੇਰੇ ਘਰ ਦੇ ਹਾਲਾਤ ਕਿਵੇਂ ਨੇ ਕਿਸੇ ਵੀ ਕੋਲ ਨਾ ਕੋਈ ਮਜਬੂਰੀ ਹੁੰਦੀ ਏ ਹਮ ਉਹ ਸਾਡਾ ਦੇ ਥੋੜੀ ਕਰਦਾ ਕੈਮਰੇ ਅੱਗੇ ਆ ਕੇ ਨੱਚੀਏ ਚੰਗੇ ਕਰਾਂਗੇ ਅਸੀਂ ਵੀ ਪਰ ਲੋਕ ਨਹੀਂ ਇਹ ਦੇਖਦੇ ਮੇਰੇ ਘਰ ਦੀ ਵੀਰਜੀ ਬਹੁਤ ਹੀ ਮਾੜੀ ਕੰਡੀਸ਼ਨ ਲੱਗੀ ਏ ਮੈਂ ਕਿਰਾਏ ਤੇ ਰਹਿੰਦੀ ਆ 13 ਸਾਲ ਤੋਂ ਕਿਰਾਏ ਤੇ ਰਹਿ ਰਹੀ ਆ ਮੇਰਾ ਆਪਣਾ ਘਰ ਲਵੇਗਾ ਹੂੰ ਤੇ ਜਦ ਮੇਰੇ ਹਸਬੰਦ ਨੇ ਉਹਨਾਂ ਦਾ ਤਾਂ ਕੋਈ ਵੀ ਨਹੀਂਗਾ ਅੱਲਾ ਅੱਲਾ ਤੇ ਮੰਮੀ ਆਏਗੀ ਲੈ ਪਾਪਾ ਆਏਗੇ ਹੂੰ ਤੇ ਮੇਰੇ ਵਿਸਾਰਾ ਕੁਛ ਹੈਗਾ ਮੈਂ ਫਿਰ ਵੀ ਮੇਰਾ ਕੁਛ ਨਹੀਂਗਾ ਕਿਉਂਕਿ ਮੇਰੇ ਪਹਿਲਾ ਭਰਾ ਹੋ ਗਿਆ ਮੇਰਾ ਮਾਪੇ ਹੋ ਗਿਆ ਮੇਰਾ ਕਦੇ ਕਿਸੇ ਨੇ ਮੇਨਾਲ ਪੁੱਛਾ ਅੱਛਾ ਹਾਲਾਂਕਿ ਉਹਨਾਂ ਦੀ ਉਹਨਾਂ ਨੇ ਹੀ ਮੇਰਾ ਵਿਆਹ ਕੀਤਾ ਉਹਨਾਂ ਦੀ ਮਰਜ਼ੀ ਦੇ ਨਾਲ ਹੀ ਵਿਆਹ ਹੋਇਆ ਹੂੰ ਮੇਰਾ ਮੈਨੂੰ ਕਦੇ ਨਹੀਂ ਪੁੱਛਿਆ ਮੇਰਾ ਮੈਨੂੰ ਪਤਾ ਹੀ ਨਹੀਂ ਲਿਆ ਇੱਥੇ ਜਲਾਲਾਬਾਦ ਵਿੱਚ ਨੇੜੇ ਹੀ ਵੇਰ ਪੇਚਾਂ ਦਾ ਪਿੰਡ ਹੈ ਅੱਛਾ ਮੈਂ ਕਦੇ ਕਿੱਥੇ ਸਮਾਨ ਚੱਕ ਕੇ ਜਾਂਦੀ ਆ ਕਦੇ ਕਿੱਥੇ ਚੱਕ ਕੇ ਜਾਂਦੀ ਆ ਮੈਂ ਲੋਕਾਂ ਦੇ ਘਰਾਂ ਵਿੱਚ ਵੀ ਕੰਮ ਕਰਦੇ ਆ ਪਰ ਮੇਰੇ ਘਰ ਦੇ ਵੀਰ ਆ ਫਿਰ ਵੀ ਉਹ ਖਾ ਨਹੀਂ ਚਾਹਦਾ ਇਸ ਕਰਕੇ ਅਸੀਂ ਵੀਡੀਓ ਬਣਾਵਿਦਾ ਤੇ ਜਦੋਂ ਕੋਈ ਗਲਤ ਕਮੈਂਟ ਕਰ ਦਿੰਦਾ ਫਿਰ ਵੀਡੀਓ ਕਈ ਵਾਰ ਤਾਂ ਪਾਉਣਾ ਹੀ ਛੱਡ ਦੇਵੀਦਾ ਤੁਸੀਂ ਕਿਸੇ ਦੇ ਕਮੈਂਟਾਂ ਦੇ ਕਰਕੇ ਦਾ ਬਿਲਕੁਲ ਹੀ ਆਪਦਾ ਕੰਮ ਨਾ ਛੱਡੋ ਇਹਨੂੰ ਵੀ ਤੁਸੀਂ ਕੰਮ ਸਮਝੋ ਕਿ ਤੁਸੀਂ ਘਰਾਂ 'ਚ ਕੰਮ ਕਰ ਕਰਦੇ ਹੋ ਫਿਰ ਘਰਾਂ 'ਚੋਂ ਕੰਮ ਕਰਕੇ ਆ ਕੇ ਫਿਰ ਵੀਡੀਓ ਬਣਾਉਨੇ ਹੋ ਹਾਂਜੀ ਕਿਰਾਇਆ ਹਨਾ ਕਿਰਾਇਆ ਦੇਣਾ ਕੇ ਘਰਾਂ ਦੇ ਖਰਚੇ ਆ ਹੋਰ ਵਧੇਰੇ ਫਿਰ ਇਹਦੇ ਕਰਕੇ ਫਿਰ ਕਿੱਥੋਂ ਬੱਚੇ ਤੁੰਦੀ ਹੋਣੀ ਤੇ ਫਿਰ ਤਾਂ ਜ਼ਿੰਦਗੀ ਵੀ ਬੜੀ ਔਖੀ ਚੱਲਦੀ ਹੈ ਹਾਂਜੀ ਵੀਰ ਜੀ ਮੈਂ ਡਾਇਬਟੀਜ ਦੇ ਮਨ ਲੋ ਗਈ ਅਮਰੀਜ ਮੈਨੂੰ ਸ਼ੂਗਰ ਆ ਤੇ ਮੈਂ 6 ਮਹੀਨੇ ਵਿੱਚ ਇੱਕ ਮਹੀਨਾ ਹਸਪੀਟਲ ਰਹਿ ਕੇ ਆਉਂਦੀ ਆਉਂਦੀ ਹੁੰਦੀ ਆ ਮਾਰਚ ਵਿੱਚ ਮੈਂ ਦਾਖਲ ਹੈ ਗਈ ਸੀ ਫਰੀਦਕੋਟ ਮੇਰੇ ਤੇ 40000 ਰੁਪਏ ਪਤਾ ਨਹੀਂ ਮੇਰੇ ਘਰ ਵਾਲੇ ਨੇ ਕਿੱਥੋਂ ਇਕੱਠਾ ਕਰਕੇ ਲਾਇਆ ਮੇਰੇ ਤੇ ਇਮੇ ਆਈ ਤੇ ਮੈਂ ਸਿਰਫ 10 ਦਿਨ ਹੀ ਰਹਿਸ਼ਟ ਕੀਤੀ ਤੇ ਫਿਰ ਮੈਂ ਕੰਮ ਤੇ ਲੱਗ ਗਈ ਜਿੰਨਾਂ ਦੇ ਕੰਮ ਕਰੀਦਾ ਉਹ ਵੀ ਬਹੁਤ ذلیل ਕਰਦੇ ਨੇ ਔਰ ਕੋਈ ਆਪਣੇ ਤੇ ਹਾਂ ਪੁੱਤਰਾ ਤਰ੍ਹਾਂ ਨਹੀਂ ਰੱਖਦੇ ਆਪਦੇ ਕਰੇ ਚਾਹ ਵੀ ਬਣਾਣੀ ਹੈ ਤਾਂ ਪੁੱਛ ਕੇ ਬਣਾਣੀ ਹੈ ਚਾਹ ਵੀ ਅਸੀਂ ਚਾਹ ਪੀਣੀ ਤੇ ਸਾਰਾ ਦਿਨ ਹੀ ਕੰਮ ਕਰੀਦਾ ਸਾਨੂੰ ਕੰਮ ਕਰਕੇ ਵੀ ਕੁਸ਼ਣ ਨਹੀਂ ਮਿਲਦਾ ਤਨਾ ਅਜੇ ਤੱਕ ਕੋਈ ਇੱਥੇ ਇੰਸਟਾਗ੍ਰਾਮ ਤੇ ਸਿਰਫ ਲੋਕਾਂ ਨੇ ਸਾਡੀ ਗਾਵਾਂ ਵਾਲੀ ਪ੍ਰੋਮੋਸ਼ਨ ਕੀਤੀ ਗਾਵਾਂ ਕੱਢੇ ਰਹੇ ਨੇ ਗੰਦੀਆਂ ਆਗਰ ਕੋਈ ਕਹਿੰਦਾ ਨਾ ਮਾਲ ਮੋਕੇਗਾ ਕੋਈ ਕਹਿੰਦਾ ਮੱਝ ਸੰਗਤੜਾ ਗਈ ਤੁਹਾਡੇ ਘਰੇ ਜਿਵੇਂ ਕੁਛ ਆ ਹੀ ਨਹੀਂ ਆਪਦੇ ਘਰੇ ਵੀ ਧੀਆਂ ਪਹਿਣਾ ਜਿਹੜੀਆਂ ਦੂਸਰਿਆਂ ਦੀਆਂ ਧੀਆਂ ਪਹਿਣਾ ਨੂੰ ਬਹੁਤ ਲੋਕ ਆਂਦੇ ਨੇ ਸਾਡੇ ਨਾਲ ਬਹੁਤ ਜੁੜਦੇ ਰਹੇ ਪਰ ਉਹ ਇਹ ਤੋਟੇ ਕਰ ਜੁੜਦੇ ਨੇ ਕਿ ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਹੁੰਦੀ ਜਦੋਂ ਅਸੀਂ ਕਹਿੰਦੇ ਵੀ ਨਾ ਅਸੀਂ ਗੱਲ ਨਹੀਂ ਕਰਨੀ ਜਾਂ ਤੁਹਾਡਾ ਮੈਸੇਜ ਨਾ ਆਵੇ ਸਾਨੂੰ ਨਾਲ ਜਨਾਬ ਬਲੌਕ ਕੀਤਾ ਜਾਂਦਾ ਮਤਲਬ ਸਾਰਾ ਉਹਨਾਂ ਦਾ ਤੁਹਾਡੀ ਆਈਡੀ ਤੇ ਆਉਣ ਦਾ ਵੀ ਇੱਕ ਗਲਤੀ ਉਹ ਹੁੰਦਾ ਵੀ ਇੱਕ ਫਾਇਦਾ ਚੁੱਕਣ ਵਾਲੀ ਸੋਚ ਨਾਲ ਹਾਂਜੀ ਇਹੋ ਜੇ ਲੋਕਾਂ ਦੀ ਫਿਰ ਮਾਨਸਿਕਤਾ ਵੇਖ ਕੇ ਹੋਰ ਵੀ ਮਨ ਟੁੱਟੇ ਜਾਂਦਾ ਹੁੰਦਾ ਬੋਤ ਜੀ ਬਸ ਆ ਵੀਡੀਓ ਤੇ ਜਾਏ ਬਸ ਵੇਖਣ ਵਿੱਚ ਇਹਦਾ ਹੋਰ ਕੋਹ ਜਾ ਕੁਛ ਖਾਸ ਨਹੀਂ ਅਤੀਗੇ ਜ਼ਿੰਦਗੀ ਦਾ ਬਹੁਤ ਆਂਗਸਕਾ ਨਾ ਕਦੇ ਆਈ ਹੀ ਨਾ ਦੁਨੀਆ ਤੇ ਇੰਨਾ ਕੁਝ ਗਵਾਈ ਬੈਠਿਆ ਚਲ ਜਿੰਨਾਂ ਕੋ ਲਗਾ ਉਹਨਾਂ ਕੋ ਲਗਾ ਜਿੰਨਾਂ ਕੋ ਨਹੀਂ ਹੈਗਾ ਕੁਛ ਉਹ ਤਾਂ ਚਲ ਇਹ ਮਜਬੂਰੀ ਸਮਝ ਬੀ ਅਸੀਂ ਨੱਚੀਦਾ ਸਾਡੇ ਕੋਲ ਕੁਛ ਨਹੀਂ ਹੈ ਨਾ ਸਾਡੀ ਕੋਈ ਪੂਰੀ ਪ੍ਰੋਫਾਈਲ ਚੈੱਕ ਕਰਕੇ ਵੇਖੇ ਹਾਂ ਕੋਈ ਕਹਿੰਦਾ ਤੁਸੀਂ ਕੱਪੜੇ ਨਹੀਂ ਵਧੀਆ ਪਾਉਂਦੇ ਕੋਈ ਕਹਿੰਦਾ ਤੁਸੀਂ ਅਨਪੜ੍ਹ ਲੋ ਕਹੇ ਜੇ ਕੋਈ ਕਹਿੰਦਾ ਤੇਰੇ ਘਰ ਵਾਲਾ ਨਹੀਂ ਆਦਾ ਹੋਗਾ ਬਹੁਤ ਬਹੁਤ ذلیل ਕਰਦੀ ਦੁਨੀਆ ਬਹੁਤ ویرਜੀ ਬਹੁਤ ਜਿਆਦਾ ਇਹਨਾਂ ਨੂੰ ਕਹੋ ਜੇਕਰ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਹਾਨੂੰ ਪੜ੍ਹਾਈ ਲਿਖਾਈ ਸਿਰਫ ਗਾਲਾਂ ਹੀ ਸਰਾਉਂਦੀ ਹੈ ਤੁਹਾਨੂੰ ਪੜ੍ਹਾਈ ਲਿਖਾਈ ਔਰਤਾਂ ਨੂੰ ذلیل ਕਰਨਾ ਸਿਖਾਉਂਦੀ ਹੈ ਇਹੋ ਜੀ ਪੜ੍ਹਾਈ ਲਿਖਾਈ ਨਾਲੋਂ ਤਾਂ ਇਹ ਅਨਪੜ੍ਹ ਚੰਗੇ ਆ ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਤੇ ਲੱਖ ਦੀਆਂ ਲਾਹਤਾਂ ਤੁਹਾਨੂੰ ਇਹੋ ਜੀ ਪੜ੍ਹਿਆ ਲਿਖਿਆ ਤੇ ਇਹ ਇਨਾ ਇਨਾ ਕਰਕੇ ਡੀਮੋਟੀਵੇਟ ਨਾ ਹੋਇਆ ਕਰੋ ਆਪਣਾ ਕੰਮ ਜਾਰੀ ਰੱਖੋ ਕਿਸੇ ਕਰਕੇ ਕੋਈ ਇਹ ਲੋਕਾਂ ਨੇ ਜਿਹੜੇ ਤੁਹਾਨੂੰ ਗਾਲਾਂ ਕੱਢਦੇ ਉਹ ਤੁਹਾਨੂੰ ਰੋਟੀ ਨਹੀਂ ਦੇ ਕੇ ਜਾਣਗੇ ਨਹੀਂ ਉਹ ਤਾਂ ਅਸੀਂ ਝਾੜੂ ਪੋਚਾ ਲਾ ਕੇ ਖਾਣਗੇ ਤੁਹਾਨੂੰ ਪਤਾ ਹੈ ਪਰ ਗਾਲਾਂ ਕਿਹਸਾ ਅੱਕ ਨਾਲ ਕੱਢਦੇ ਨੇ ਸਾਨੂੰ ਕਿ ਕੋ ਜਾ ਕਿਸੇ ਨੂੰ ਕੁਝ ਦਿੱਤਾ ਫਿਰ ਤਾਂ ਕੋਈ ਗਾਲਾਂ ਕੱਢੇ ਲੋਕੀ ਤਾਂ ਇਹ ਗਾਲਾਂ ਕੱਢਦੇ ਨੇ ਨਾ ਬਸ ਜਿਵੇਂ ਲੋਕਾਂ ਦੇ ਘਰੇ ਕੋਸ਼ਰੀ ਬਸ ਅਸੀਂ ਜਿਹੜੇ ਇੰਸਟਾਗ੍ਰਾਮ ਕੋਈ ਕਹਿੰਦਾ ਜਿੰਨੀ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਨੇ ਸਾਰੀਆਂ ਕੰਜਰੀਆਂ ਨੇ ਬੰਦਾ ਪੁੱਛੇ ਤੁਹਾਡੇ ਘਰ ਕੋਈ ਨਹੀਂ ਹੈ ਕੰਜਰੀਆ ਕੋਈ ਤਾਂ ਸਿੱਧਾ ਗੰਦੀ ਗੱਲ ਕਰਕੇ ਕਹਿਣਗੇ ਕੀ ਹਾਲ ਹੈ ਤੇ ਅਸੀਂ ਕਦੇ ਵੀ ਤੁਹਾਡੇ ਘਰ ਕੋਈ ਨਹੀਂ ਹੈ ਅਸੀਂ ਦਰਦੇ ਲੋਕਾਂ ਨੇ ਕਦੇ ਲਾਈਵ ਵੀ ਨਹੀਂ ਹੋਏ ਬਸ ਬੇਸ਼ਰਮੀ ਦੀਗੀ ਵੀਡੀਓ ਪਾ ਲੈ ਵੀ ਤਾਂ ਜਿਹੜਾ ਹਾਸਲ ਹੋਦਾ ਉਹ ਵੀ ਸਾਡੇ ਬੱਚਿਆਂ ਨੇ ਮੇਰੇ ਦੋ ਬੱਚੇ ਹੈਗੇ ਨੇ ਫੈਮਲੀ ਚ ਸਿਰਫ ਅਸੀਂ ਚਾਰ ਮੈਂਬਰ ਹਾਂ ਮੇਰੇ ਬੱਚਿਆਂ ਦੀ ਤੇ ਮੇਰੇ ਹਸਬੰਦ ਦੀ ਸਪੋਰਟ ਹੈਗੀ ਮੈਨੂੰ ਫੁੱਲ ਕੰਟੈਂਟ ਅਟੈਨਸ਼ਨ ਨਾਲ ਆਕਰ ਤੁਸੀਂ ਪਾਇਆ ਕਰੋ ਬਸ ਇਹ ਹੀ ਵਜਾਏਗੀ ਵੀਡੀਓ ਬਣਾਦੀ ਬਿਲਕੁਲ ਲੋਕਾਂ ਦੀ ਮਾਨਸਿਕਤਾ ਦਾ ਦਿਵਾਲਾ ਨਿਕਲ ਗਿਆ ਕਿ ਜਿਸ ਤਰੀਕੇ ਦੇ ਨਾਲ ਲੋਕ ਅੱਜ ਕੱਲ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਇਹ ਇਹ ਵੈਸੇ ਉਹ ਤੁਹਾਨੂੰ ਨਹੀਂ ਜਲੀਲ ਕਰਦੇ ਅਸਲ 'ਚ ਉਹਨਾਂ ਦੀ ਜਲਾਲਤ ਆਪ ਦੇ ਘਰੇ ਪਤਾ ਵੀ ਉਹਨਾਂ ਦੇ ਘਰੇ ਵੀ ਆਹੀ ਕੋਸ਼ੀ ਉਹਨਾਂ ਉਹ ਆਪਦੇ ਘਰਜਾਂ ਨੂੰ ਵੀ ਇੰਨਾ ਨਜ਼ਰਾਨ ਨਾਲ ਹੀ ਦੇਖਦੇ ਹੋਣ ਇਹੀ ਉਹਨਾਂ ਦੀ ਜਿਹੜੀ ਮਾਨਸਿਕਤਾ ਜਿਹੜੇ ਗਲਤ ਬੰਦੇ ਉਹ ਕਿਸੇ ਦੇ ਸਕੇ ਨਹੀਂ ਹੁੰਦੇ ਤੇ ਫਿਰ ਜਦੋਂ ਤੁਸੀਂ ਇੰਨੇ ਆ ਮੁਸ਼ਕਲ ਹਾਲਾਤਾਂ 'ਚ ਇੱਕ ਥੋੜਾ ਜਿਹਾ ਖੁਸ਼ੀ ਦਾ ਪਲ ਲੱਭਦੇ ਹੋ ਇਹ ਵੀ ਲੋਕਾਂ ਤੋਂ ਜਰੇ ਨਹੀਂ ਜਾਂਦੇ ਫਿਰ ਇਹ ਕਿਉਂ ਕਦੇ ਵੀ ਮੈਂ ਵਾਰ-ਵਾਰ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਰੋਣਾ ਡੀਮੋਟੀਵੇਟ ਨਾ ਹੋ ਤੇ ਇਹ ਕਿਸੇ ਦੀ ਪਰਵਾਹ ਨਾ ਕਰੋ ਆਪਣੀ ਗਾਂ ਜਿੰਦਗੀ ਬਾਰੇ ਏਕੇ ਸੋਚੋ ਹੁਣ ਕਿੱਥੇ ਤੁਸੀਂ ਹੁਣ ਵੀ ਕਿਰਾਏ ਦੇ ਘਰ ਤੇ ਰਹਿੰਦੇ ਹੋ ਹਾਂਜੀ ਮੈਂ 13 ਸਾਲ ਤੋਂ ਵੀ ਕਿਰਾਏ ਤੇ ਰਹਿ ਰਹੀ ਹਾਂ ਮੇਰੇ ਵਿਆਹ ਨੂੰ 13 ਸਾਲ ਹੋ ਗਏ ਨੇ 13 ਸਾਲ ਤੋਂ ਹੀ ਜਦੋਂ ਜਦੋਂ ਦੋ ਸਾਲ ਆਪਣੇ ਘਰ ਤੇ ਹੋਵੇਗੀ ਨਹੀਂ ਤਾਂ ਮੈਂ ਜਦੋਂ ਕਾ ਜਦੋਂ ਮੇਰੇ ਘਰ ਦਾ ਕਿਰਾਇਆ ਵਧਾ ਦਿੱਤਾ ਜਾਂਦਾ ਮੈਂ ਉਹ ਕਾ ਪਿੰਡ ਛੱਡ ਕੇ ਮੈਂ ਅਗਲੇ ਪਿੰਡ ਜਾਣਾ ਹੁੰਦਾ ਫਿਰ ਜਦੋਂ ਉੱਥੇ ਵੀ ਕਿਤੇ ਕਿਆ ਜਾਂਦਾ ਵੀ ਜਾਂ ਕਿਰਾਇਆ ਨਾ ਦਿੱਤਾ ਜਿਵੇਂ ਕਈ ਤਾਂ ਲੋਕ ਕਈ ਕੁਝ ਲੋਕ ਵਧੀਆ ਮਿਲ ਜਾਂਦੇ ਨੇ ਕੋਈ ਜਿਹੜੇ ਲੋਕ ਬੜੇ ਹੀ ਗੰਦੇ ਨਿਕਲਦੇ ਨੇ ਉਸ ਠੀਕ ਕਮੈਂਟਾਂ ਵਾਲੇ ਪਰ ਹੂੰ ਕੁਝ ਲੋਕ ਕਹਿੰਦੇ ਨੇ ਬਸ ਅੱਜੋ ਹੀ ਸਮਾਨ ਚੱਕ ਲੋ ਇੱਕ ਵਾਰ ਤਾਂ ਮੇਰਾ ਸਮਾਨ ਕਿਸੇ ਨੇ ਚੱਕ ਕੇ ਮੱਝਾ ਵਾਲਾ ਬਾਹਰ ਕਿਸੇ ਦਾਗਾ ਸੀ ਮੇਰੇ ਤਰ੍ਹਾਂ ਬਨੇ ਆ ਛੱਡ ਮੇਰਾ ਸਮਾਨ ਬਾਹਰ ਚੱਕ ਰਾਕਦਾ ਸੀ ਮੇਰਾ ਸਬੰਧ ਰਾਤੀ 11 ਵਜੇ ਕਰੇ ਆਏ। ਹੂੰ ਰਾਤ 11 ਵਜੇ ਇੰਨੀ ਠੰਡ ਛੋਟੇ ਬੱਚੇ ਅਸੀਂ ਉਦੋਂ ਸਮਾਨ ਚੱਕਿਆ ਸੀ। ਹੂੰ ਨਾਮ ਗੜਚੂnga ਚ। ਮਤਲਬ ਇੰਨੀ ਠੰਡ ਦੀ ਵੀ ਨਹੀਂ ਉਹਨਾਂ ਨੇ ਕੀਤਾ ਵੀ ਕਿਰਾਏ ਦੇ ਚੱਕਰ 'ਚ ਸਾਡੇ ਬੱਚਿਆਂ ਨੂੰ ਠੰਡ 'ਚ ਬਾਹਰ ਮੇਰਾ ਕਮਰੇ 'ਚ ਸਮਾਨ ਕੱਢ ਕੇ ਐਵੇਂ ਬਾਹਰ ਕੁਰਲੇ ਵਿੱਚ ਰੱਖ ਦਿੱਤਾ। ਹੂੰ ਹਾਲਾਂਕਿ ਉੱਥੇ ਲੱਜਾਂ ਦੀ ਕੁਰਲੀਆਂ ਬਲੇ ਹੋਲੇ ਸੀ। ਹੂੰ ਕੁਰਲੀ ਦੇ ਵਿੱਚ ਮੈਂ ਸਿਲੰਡਰ ਰੱਖਿਆ ਸਾਰਾ ਮੇਰਾ ਆਟਾ ਕੋਟਾ ਕੁਰਲੀ ਵਿੱਚ ਲੱਜਾਂ ਦੀ ਕੁਰਲੀ 'ਚ ਪਿਆਜ਼। ਹੂੰ ਇਹਦੇ ਕਰਕੇ ਤੇ ਜਦੋਂ ਤੁਹਾਡਾ ਘਰ ਹੀ ਨਹੀਂ ਹੈਗਾ ਫਿਰ ਤਾਂ ਤੁਹਾਨੂੰ ਕੋਈ ਜਿਹੜੀਆਂ ਸਰਕਾਰੀ ਸਹੂਲਤਾਂ ਕਣਕਦਾਲ ਵਰਗੀਆਂ ਇਹ ਵੀ ਨਹੀਂ ਮਿਲਦੀਆਂ ਨਹੀਂ ਮਿਲਦੀ ਹੈਨਾ ਕੋਈ ਮੇਰੇ ਰਾਸ਼ਨ ਕਾਰਡ ਨੇ ਕੋਈ ਕੁਝ ਨਹੀਂ ਮਨਮੋਦ ਹੂੰ ਇਹ ਤਾਂ ਫਿਰ ਬਹੁਤ ਮੁਸ਼ਕਲ ਸਿਫੀ ਹੈ ਨਹੀਂ ਜੇ ਉਹ ਮਿਲਦੇ ਆ ਜੇ ਤਾਂ ਬੰਦੇ ਚਲੋ ਫਿਰ ਵੀ ਰੋਟੀ ਤਾਂ ਖਾ ਲੇ ਹਨ ਹਾਂਜੀ ਕਦੇ ਕੋਸ਼ਿਸ਼ ਨਹੀਂ ਕੀਤੀ ਤੁਸੀਂ ਵੀ ਕਿਸੇ ਜਿਹੜੇ ਪਿੰਡ ਰਹਿੰਦੇ ਹੋ ਪੰਚ ਸਰਪੰਚ ਤੱਕ ਪਹੁੰਚ ਕਰਕੇ ਵੀ ਤੁਹਾਡਾ ਬਣਾ ਦਿਓ ਨਹੀਂ ਜੀ ਕੋਈ ਬਣਾ ਕੇ ਨਹੀਂ ਦਿੰਦਾ ਬੜੇ ਮੁਸ਼ਕਲ ਹਾਲਾਤ ਐ ਤੇ ਮੁਸ਼ਕਲ ਕਹਾਣੀ ਐ ਹੱਸਦੇ ਚਿਹਰਿਆਂ ਨੂੰ ਤੁਸੀਂ ਦੇਖ ਲੈਨੇ ਹੋ ਤੇ ਹੱਸਦੇ ਚਿਹਰਿਆਂ ਦੇ ਅੰਦਰ ਚ ਗੱਲ ਲਾ ਲੈਨੇ ਹੋ ਪਰ ਅਸਲ ਕਹਾਣੀਆਂ ਕੀ ਐ ਇਹ ਤੁਹਾਡੇ ਸਾਹਮਣੇ ਐ ਭੈਣ ਕਿਵੇਂ ਰੋ ਰਹੀ ਐ ਕਿਵੇਂ ਇਹਨਾਂ ਨੂੰ ਤੁਸੀਂ ਜਲੀਲ ਕਰਦੇ ਹੋ ਮੈਂ ਤਾਂ ਇਹ ਕਹਿੰਨਾ ਵੀ ਲਾਹਨਤ ਤੇ ਲੱਖ ਦੀ ਲਾਹਨਤ ਐ ਤੁਹਾਡੇ ਤੇ ਹੋ ਜਾਵੇ ਕਿਹੋ ਜੇ ਪੜੇ ਲਿਖਿਆ ਤੇ ਇਹੋ ਜੇ ਤੁਹਾਡੇ ਬੰਦੇ ਹੋਣੇ ਤਾਂ ਹੀ ਲੱਖ ਦੀਆਂ ਲਾਹਨਤਾਂ ਜਿਹੜੀਆਂ ਤੁਸੀਂ ਔਰਤਾਂ ਦੀ ਇੱਜ਼ਤ ਨਹੀਂ ਕਰ ਸਕਦੇ ਔਰ ਤੁਹਾਨੂੰ ਕੀ ਮੈਂ ਇਹੋ ਜਿਹੇ ਸ਼ਬਦ ਬੋਲਾਂ ਤੇ ਕੀ ਇਹੋ ਜਿਹੀ ਕਹਾਂ ਧੀਆ ਪੈਣਾ ਸਾਰਿਆਂ ਦੀਆਂ ਸਾਂਝੀਆਂ ਉਹ ਬਾਹਰ ਹੈ ਚਾਹੇ ਅੰਦਰ ਹੈ ਜੇਕਰ ਤੁਸੀਂ ਬਾਹਰਲੀ ਵੀ ਇੱਜ਼ਤ ਨਹੀਂ ਕਰ ਸਕਦੇ ਤਾਂ ਤੁਸੀਂ ਪੱਕਾ ਘਰੇ ਆਪਣੀ ਘਰ ਜਿਹੜੀਆਂ ਤੁਹਾਡੇ ਧੀਆ ਪੈਣਾ ਉਹਨਾਂ ਦੀ ਵੀ ਨਿਜ਼ਲ ਕਰ ਸਕਦੇ ਤੁਹਾਨੂੰ ਕੀ ਕਹਾਣੀ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਿਓ ਜੇ ਸ਼ੇਅਰ ਵੀ ਜ਼ਰੂਰ ਕਰਿਓ ਜੇ ਤੇ ਇਹੋ ਜਿਹੇ ਐਵੇਂ ਦੀ ਜ਼ਿੰਦਗੀ ਕਿਸੇ ਦੇ ਨਾਮੇ ਬੱਸ ਇਹ ਇਹ ਦੇਖੋ ਤੁਹਾਡੇ ਤੁਹਾਡੀ ਵਜ੍ਹਾ ਦੇ ਨਾਲ ਇੱਕ ਇਨਸਾਨ ਜ਼ਿੰਦਗੀ ਜੀਣ ਦੀ ਆਸ ਛੱਡ ਚੁੱਕਿਆ ਇਹ ਥੋੜੀ ਵਜ੍ਹਾ ਦੇ ਨਾਲ ਇੱਕ ਇਨਸਾਨ ਇਹ ਕਹਿੰਦਾ ਵੀ ਮੇਰੀ ਜ਼ਿੰਦਗੀ ਇਹੋ ਜੀ ਨਾ ਹੋਵੇ ਤੇ ਹੋਰ ਕੀ ਨਰਕ ਹੁੰਦੇ ਆ ਇਹੀ ਨਰਕ ਹੁੰਦੇ ਆ ਇਹਨਾਂ ਦਾ ਸਾਥ ਦਿਓ ਇਹਨਾਂ ਦਾ ਹੌਸਲਾ ਵਧਾਓ ਜ਼ਰੂਰ ਅੱਗੇ ਵੀ ਸ਼ੇਅਰ ਕਰੋ ਤੇ ਇਹਨਾਂ ਇਹੋ ਜਿਹੇ ਲੋਕਾਂ ਨੂੰ ਨੱਥ ਤੁਸੀਂ ਵੀ ਪਾਇਆ ਕਰੋ ਇਹ ਇਹਨਾਂ ਨੂੰ ਨਾ ਉਹਨਾਂ ਦਾ ਕਮੈਂਟ ਦਾ ਜਵਾਬ ਦੇਣਾ ਪਵੇ ਜਿਹੜੇ ਚੰਗੇ ਲੋਕ ਆ ਉਹੀ ਉਹਨਾਂ ਦੀ ਤਸੱਲੀ ਕਰਾਇਆ ਕਰੋ ਤੁਸੀਂ ਜਿਹੜੇ ਰਹੋ ਸਾਡੇ ਚੈਨਲ ਦੇ ਨਾਲ ਬਹੁਤ ਬਹੁਤ ਧੰਨਵਾਦ ਧੰਨਵਾਦ ਭੈਣ ਜੀ ਤੁਸੀਂ ਗੱਲ ਰੱਖੀ